ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ।
ਆ ਲਾ ਕੇ ਲੈ ਜਾ, ਸ਼ਰਟ ਲਾ ਕੇ ਲੈ ਜਾ, ਉਧਰ ਲੈ ਜਾ।
ਤੇ ਅੱਜ ਦਾ ਵਲੋਗ ਯਸ਼ ਤੇ ਹੁਣ ਚੱਲਿਆ ਜੇ ਟਿਊਸ਼ਨ ਤੇ। ਉਹ ਬੈਠਾ ਪਰ ਉਹਨੂੰ ਨਹੀਂ ਪਤਾ, ਉਹ ਰਮਾਨ ਨਾਲ ਲੱਗਾ ਆਪਣੀ ਗੇਮ ਤੇ। ਯਸ਼, ਕਿਹੜੀ ਗੇਮ ਖੇਡਦਾ ਪਿਆ?
ਯੂਟਿਊਬ ਤੇ ਸ਼ਰਟ
ਸ਼ਾਰਟਸ। ਬਸ ਇਹ ਵੀ ਸਾਰਾ ਦਿਨ ਵਿੱਚ ਸ਼ਾਰਟਸ 'ਚ ਹੀ ਬਿਜ਼ੀ ਬਿਜ਼ੀ ਬਿਜ਼ੀ, ਕੋਈ ਨਾ ਕੋਈ ਦੇਖਦਾ ਰਹਿਣਾ ਨੇ, ਦੇਖਦਾ ਰਹਿਣਾ। ਯਸ਼, ਇਹ ਕੌਣ ਆਇਆ? ਯਸ਼ ਦੇ ਆਏ ਆ ਚਾਚੀ। ਸਤਿ ਸ਼੍ਰੀ ਅਕਾਲ ਕਰੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਯਸ਼। ਯਸ਼ ਯਸ਼ ਨੇ ਮਜਾਲ ਕਦੇ ਧੌਣ ਚੁੱਕ ਲਵੇ,
ਤਾਂ ਵਲੋਗ ਦਾ
ਮੇਰੇ ਨਾਲ
ਇੰਨਾ ਵਿੱਚ ਖੁੱਭ ਜਾਂਦਾ।
ਆਹੋ,
ਇਹ ਤੁਸੀਂ ਵੇਖਿਆ ਨਾ, ਇਹ ਇਹਦਾ ਵੱਡਾ ਭਰਾ, ਇਹ ਯੁਵਰਾਜ ਸਿੰਘ ਨਾਮ ਇਹਦਾ।
ਸਤਿ ਸ਼੍ਰੀ ਅਕਾਲ ਬੁਲਾਈ ਦੀ, ਹੱਥ ਜੋੜ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਤੇ ਇਹ ਯਸ਼ ਦਾ ਵਲੋਗ, ਯਸ਼ ਵਿੱਚ ਵੇਖੋ।
ਹੱਥ ਜੋੜ ਤੇ ਫੇਰ ਪੱਟਾ ਪੁਰਜਾ ਬੰਨ ਕੇ ਰੱਖਿਆ।
ਯਸ਼
ਡਰ ਗਿਆ।
ਦੱਸ, ਟਿਊਸ਼ਨ ਜਾਣਾ ਵਾ? ਕਿਉਂ ਨਹੀਂ ਜਾਣਾ?
ਚਲੋ ਉੱਠ ਕੇ ਬਹੁਤ, ਚਲੋ ਉੱਠ ਕੇ ਬਹੁਤ, ਉੱਠ ਕੇ ਬਹੁਤ।
ਪੜ੍ਹਨਾ ਨਹੀਂ ਹੈ? ਪੜ੍ਹਨਾ ਨਹੀਂ ਹੈ ਯਸ਼? ਪੜ੍ਹਨਾ ਨਹੀਂ ਹੈ
ਬੈਗ ਇਹਦਾ ਲਿਆਂਦਾ ਬਾਜੀ, ਬੈਗ
ਮੇਰੇ ਨਾਲ ਤਿਆਰ ਹੋਏ।
ਕਾਕੇ। ਵਨ ਕਾਪੀ,
ਯਸ਼?
ਹੁਣ ਪਾਈ।
ਯਸ਼
ਵਨ ਕਾਪੀ
ਯਸ਼, ਅੱਜ ਅੱਜ ਸਕੂਲੇ ਠੀਕ ਰਿਹਾ ਹੈ? ਅੱਜ ਸਕੂਲੇ ਠੀਕ ਰਿਹਾ ਸੀ?
ਕਿ ਹਾਂਜੀ, ਕਹੋ ਹਾਂਜੀ।
ਅੱਜ ਨਹੀਂ ਆਈ ਪੋਟੀ?
ਅੱਜ ਸਕੂਲ ਪੋਟੀ ਨਹੀਂ ਆਈ ਸੀ ਯਸ਼?
ਅੱਜ ਸਕੂਲ ਪੋਟੀ ਨਹੀਂ ਆਈ ਯਸ਼?
ਬਹੁਤ ਪਿਆਰਾ ਬੱਚਾ ਹੈ।
ਅੱਜ ਰੋਟੀ ਨਹੀਂ ਖਾ ਕੇ ਆਇਆ? ਸੱਚ ਕੀ ਹੋਇਆ
ਰੋਟੀ ਕਿਉਂ ਨਹੀਂ ਖਾਧੀ ਸੀ?
ਯਸ਼? ਰੋਟੀ ਕਿਉਂ ਨਹੀਂ ਖਾਧੀ ਅੱਜ? ਕਿਉਂ ਹੈ?
ਪਨੀਰ
ਪੀਰ ਹੈਗਾ ਸੀ, ਪਨੀਰ ਹੈਗਾ ਸੀ।
ਪਨੀਰ ਹੈ, ਪਨੀਰ ਖਾ ਵੀਰ ਨੇ।
ਪਨੀਰ ਵਾਲੀ ਪਨੀਰ ਵਾਲੀ ਰੋਟੀ ਸੀ?
ਯੂਵੀ ਮੈਮ ਨੂੰ ਕਹਿੰਦੀ ਇਨਕੰਪਲੀਟ ਹੈਗਾ, ਕਰਵਾ।
ਯਸ਼,
ਓਕੇ।
ਯਸ਼ ਬੋਲਦੇ ਨਹੀਂ, ਰੋਟੀ ਕਿਉਂ ਨਹੀਂ ਖਾਧੀ ਅੱਜ?
ਪਨੀਰ ਵੀ ਕਹਿੰਦੇ ਆ।
ਯਸ਼ ਬੋਲੇ।
ਯਸ਼ਵੀਰ,
ਚਲੋ ਫਿਰ ਚੱਲੀਏ ਟਿਊਸ਼ਨ ਤੇ, ਟਾਈਮ ਹੋ ਗਿਆ। ਛੱਡੋ, ਕਿਉਂ ਨਹੀਂ ਜਾਣਾ? ਪੜ੍ਹ ਕੇ ਵੱਡੇ ਨਹੀਂ ਹੋਣਾ? ਕਿਉਂ? ਆ ਵੇਖ, ਵੱਡੇ ਨਹੀਂ ਹੋਣਾ ਪੜ੍ਹ ਕੇ? ਆ ਵੇ, ਸਕੂਲ ਦਾ ਕੰਮ ਵੀ ਨਹੀਂ ਕੀਤਾ।
ਅੱਜ ਦਾ ਟੈਸਟ ਹੋਇਆ ਸੀ।
ਚਾਚੀ ਜੀ, ਦਿਓ ਆਵਾਜ਼ ਉਹਨੂੰ ਕਿ ਚੱਲ ਟਿਊਸ਼ਨ।
ਚੱਲ ਚੱਲੀਏ ਯਸ਼ਵੀਰ, ਟਿਊਸ਼ਨ ਚੱਲੀਏ।
ਤੇ ਚਾਚੀ ਬੋਲਦੀ ਨਹੀਂ ਤੇ। ਚਲੋ ਚਲੋ, ਮੈਂ ਚੱਲਦੀ,
ਮੈਂ ਇੱਥੇ ਹੀ ਆ ਪੁੱਤਰ।
ਚਾਚੀ ਚੀਜੀ ਦੇਗੀ,
ਮੈਂ ਚੱਲਦੀ।
ਮੈਂ ਵੇਟ ਕਰ।
ਚਾਚੀ ਗੱਲਾਂ ਕਰੋ।
ਭਾਬੀ ਜੀ,
ਚਾਚੀ ਚੀਜੀ ਦੇਗੀ ਫਿਰ।
ਹੂੰ
ਭਾਬੀ ਜੀ ਤੇ ਭਾਬੀ ਨੂੰ ਭਾਬੀ ਕਹਿਣਾ, ਕਹਿੰਦਾ ਭਾਬੀ ਨਾ ਕਿਹਾ ਕਰੋ।
ਯਸ, ਚਾਚੀ ਚੀਜੀ ਦੇਗੀ।
ਕੀ ਕਹਿ ਕਰ ਭਾਬੀ ਨਾ।
ਨਹੀਂ, ਮੈਂ ਕਿਹਾ ਗੱਲਾਂ ਕਰੋ ਨਾ ਹੁਣ। ਭਾਬੀ, ਭਾਬੀ ਜੀ,
ਚੱਲ ਫੇਰ ਚੀਜੀ ਦਊਂਗੀ ਮੈਂ ਭੁਜੀਆ।
ਚਲੋ ਚਲੀਏ ਫਿਰ, ਚਲੋ ਚਲੋ ਠੀਕ ਹੈ ਜੀ, ਬਾਕੀ ਆ ਕੇ ਕਰਦੇ ਹਾਂ ਗੱਲ। Okay bye.
Bye bye.
ਮੈਂ ਹੀ ਕਹਿਣਾ ਵਾਈ ਕੱਟ ਕਰੀ। ਯਸ਼, ਯਸ਼ ਦਾ ਟਾਈਮ ਕਿੰਨੇ ਵਜੇ ਦਾ ਹੈਗਾ ਸਕੂਲ ਦਾ?
ਸਾਡੇ ਸਕੂਲ ਦਾ
ਲੇਟ ਹੋ ਗਿਆ ਲੱਗਦਾ ਮੈਂ।
ਸਕੂਲ ਦਾ
ਟਿਊਸ਼ਨ ਤਾਂ ਛੁੱਟੀ ਸਾਢੇ ਛੇ ਵੀ ਲਾਉਣੀ ਸੀ। ਲੇਟ ਹੋ ਗਿਆ ਜੀ, ਮੈਂ ਟਿਊਸ਼ਨ ਤੋਂ ਲੈਣ ਚੱਲਿਆ ਬੱਚਿਆਂ ਨੂੰ ਤੇ ਸਾਢੇ ਛੇ ਦਾ ਟਾਈਮ ਹੀ, ਪੌਣੇ ਸੱਤ ਹੋ ਗਏ ਆ। ਮੈਂ ਲੈ ਕੇ ਆਉਣਾ ਵਾਂ, ਫਿਰ ਉਹਨੂੰ ਤੁਹਾਨੂੰ ਮਿਲਾਉਣਾ ਵਾਂ ਤੇ ਆਉਣਾ ਮੈਂ ਲੈ ਕੇ ਬੱਚਿਆਂ ਨੂੰ ਟਿਊਸ਼ਨ ਤੋਂ। ਉਡੀਕਦੇ ਹੋਣੇ ਆ ਵੀ ਪਾਪਾ ਆਏ ਨਹੀਂ, ਲੇਟ ਹੋ ਗਏ, ਵਿੱਚ ਹੋ ਗਿਆ ਐਡ। ਮੈਂ ਚੱਲਦਾ ਚਲੋ ਤੇ ਆਉਣਾ ਮੈਂ ਲੈ ਕੇ, ਫਿਰ ਕਰਦੇ ਹਾਂ ਅੱਗੇ ਆਉਣਾ। ਆ ਗਏ ਆ ਜੀ ਯਸ਼ ਨੂੰ ਟਿਊਸ਼ਨ ਤੋਂ ਲੈਣ ਤੇ ਦੇਖਿਓ ਯਸ਼ ਦੀ ਟਿਊਸ਼ਨ ਦਾ ਸੈਂਟਰ ਕਿੱਥੇ ਹੈਗਾ ਵਾ। ਉਹ ਬੈਠਾ ਜੀ ਵਿੱਚ, ਆਹ ਆ ਗਏ, ਆ ਆ ਗਏ ਭੱਜਾ। ਆਏ ਲੇਟ ਹੋ ਗਿਆ, ਕੀ ਹੋਇਆ? ਕੁਛ ਨਹੀਂ ਆ, ਮਿੱਠ ਹੈਗੀ ਹੈ। ਹੂੰ ਲਓ ਜੀ, ਆ ਗਿਆ ਯਸ਼ ਟਿਊਸ਼ਨ ਤੋਂ ਘਰ ਤੇ ਦੇਖੋ ਬੈਠਾ ਵਾ। ਆਓ ਦੇਖੋ ਬਹਿ ਗਿਆ ਜਾ ਕੇ।
ਚੁੰਨੀ ਲਾ ਕੇ ਦਈ ਇਹਨੂੰ WhatsApp ਤੋਂ ਵੀਡੀਓ ਕਾਲ।
ਟਿਊਸ਼ਨ ਤੋਂ ਆਂਦੇ ਹੀ ਫੋਨ ਫੜ ਲਿਆ। ਫੋਨ ਕਿਹਦਾ ਆਇਆ ਵਾ?
ਲੌਕ ਲੱਗਿਆ, ਲੌਕ ਲੱਗਿਆ।
ਮੰਮੀ ਉਹਦੀ ਸਬਜ਼ੀ ਬਣਾਉਣ ਲੱਗੀ ਹੈ। ਟਮਾਟਰ ਟਮਾਟਰ ਛਿਲ ਕੇ ਹਟੀ ਹੈ ਕੱਟ ਕੇ,
ਫਟੀ ਹੈ, ਕੀ ਹੁੰਦਾ?
ਟਮਾਟਰ ਕੱਟ ਕੇ ਹਟੇ ਆ। ਹਾਂ ਯਸ਼, ਚਾਚੀ ਕਿੱਥੇ ਗਈ? ਚਾਚੀ ਚਲ ਗਏ? ਚੀਚੀ ਨਹੀਂ ਦੇ ਕੇ ਤੈਨੂੰ? ਤੇ ਭਾ ਭਾ ਵੀ ਨਹੀਂ ਦੇਵੇ? ਭਾ ਤਾਂ ਬੜਾ ਗੰਦਾ ਹੈਗਾ ਵਾ। ਕੌਣ ਦੇਵੇ ਚਾ ਚੀਜੀ? ਕੌਣ ਦੇਵੇ? ਪਾਪਾ ਦਿੰਦੇ ਚੀਜੀ? ਪਾਪਾ ਦਿੰਦੇ ਆ? ਕੀ ਦਿੱਤਾ ਪਾਪਾ ਨੇ ਲਿਆ ਕੇ? ਹੁਣ ਚੀਜੀ ਕਿਹੜੀ ਖਾਧੀ ਸੀ? ਸਨੈਕਰ, ਚਾਕਲੇਟ, ਚਾਕਲੇਟ। ਬਸ ਇਦਾਂ ਹੀ ਕਰਦਾ ਰਹਿੰਦਾ ਸਾਰੀ ਦਿਹਾੜੀ ਘਰ। ਇਹਦੇ ਨਾਲ ਹੀ ਰੌਣਕ ਹੈਗੀ ਘਰ ਦੇ ਵਿੱਚ ਬਸ। ਵੱਡੇ ਨੇ ਲੰਮੇ ਪਏ ਰਹਿਣਾ ਇਹਦੇ ਨਾਲ ਤੇ ਇਹਨੇ ਫੜ ਕੇ ਫੋਨ ਤੇ ਲੱਗੇ ਰਹਿਣਾ। ਤੇ ਅੱਜ ਸਬਜ਼ੀ ਕਿਹੜੀ ਬਣਾਉਣ ਲੱਗੇ?
ਵਾਈਟ ਚਨੇ।
ਛੋਲੇ ਬਣਨ ਲੱਗੇ, ਚਿੱਟੇ ਛੋਲੇ। ਯਸ਼ ਨੂੰ ਵੈਸੇ ਬੜੇ ਪਸੰਦ ਆ ਚਿੱਟੇ ਛੋਲੇ। ਯਸ਼, ਯਸ਼, ਚਿੱਟੇ ਛੋਲੇ ਖਾਣੇ ਆ?
ਚੱਲ ਅੱਛਾ ਅੱਛਾ ਅੱਛਾ, ਕਰ ਲਾ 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 ਲਾ।
ਵੇ ਵੇ ਫੋਨ ਖੋ ਸਹੀ ਹੈ ਕੋ ਤੇ ਨਾਲ ਹੀ ਪਿੱਸੂ ਪੈ ਜਾਂਦੇ ਉਹਨਾਂ ਨੂੰ। ਛੋਲੇ ਖਾਣੇ ਆ ਕਿ ਛੋਲੇ ਟੇਸਟੀ ਟੇਸਟੀ ਹੁੰਦੇ ਆ। ਛੋਲੇ ਬੜੇ ਪਸੰਦ ਆ ਇਹਨੂੰ। ਬਸ ਹੁਣ ਲੱਗ ਗਿਆ ਫੋਨ ਤੇ, ਇਹਨਾਂ ਨੇ ਲੱਗੇ ਰਹਿਣਾ, ਮਸਤ ਹੋ ਜਾਣਾ, ਬੈਠੇ ਰਹਿਣਾ ਚੁੱਪ ਕਰਕੇ। ਬਾਕੀ ਚਲੋ ਕਰਦੇ ਹਾਂ ਬਾਅਦ ਚ। ਜੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਲਾਈਕ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਮਿਲਦੇ ਹਾਂ ਅਗਲੇ ਵਲੋਗ 'ਚ। ਸਤਿ ਸ਼੍ਰੀ ਅਕਾਲ ਜੀ।